Barjinder Parwana ਵਾਲਾ ਕੀ ਮਸਲਾ ਹੈ ਜੀ? ਹਿੰਦੂ ਆਗੂ ਉਹਨਾਂ ਦੇ ਖਿਲਾਫ ਇਕੱਠੇ ਹੋ ਰਹੇ ਨੇ, ਇਹ ਕੀ ਮਸਲਾ ਹੈ ਮਿੰਟੂ ਜੀ?
ਉਹ ਸ਼ਿਕਾਇਤ ਕਰਨ ਗਏ ਨੇ ਸ਼ਾਇਦ, ਤੇ ਕੁਝ ਵੀਡੀਓ ਵਗੈਰਾ ਵੀ ਪਈਆਂ ਨੇ ਇੱਕ ਦੂਜੇ ਦੇ ਬਰਖਲਾਫ।
ਹੂੰ
ਗੱਲ ਇਹ ਹੈ ਸਰ ਕਿ ਦੇਖੋ, ਇੱਕ ਉਹ ਬਗੇਸ਼ਵਰ ਧਾਮ ਵਾਲਾ ਸ਼ਾਸਤਰੀ Dhirendra Shastri, ਬੜਾ ਹੀ ਉਹ ਕੰਟਰੋਵਰਸ਼ਲ ਬਾਬਾ ਹੈ।
ਜੀ। ਹੂੰ ਹੂੰ
ਅੱਗੇ ਵੀ ਅਸੀਂ ਉਹਦੇ ਤੇ ਬਹੁਤ ਲੰਮੀ ਚੌੜੀ ਕਈ ਵਾਰ ਗੱਲ ਕੀਤੀ।
ਹੂੰ ਹੂੰ
ਉਹ ਹੈ ਮੂੰਹ ਫੱਟੀ ਆ। ਉਹਨੇ ਮੁਰਾਦਾਬਾਦ ਦੇ ਵਿੱਚ ਸ਼ਾਇਦ ਇੱਕ ਸਪੀਚ ਦਿੱਤੀ ਤੇ ਉਹਦੇ 'ਚ ਜ਼ਿਕਰ ਕੀਤਾ ਕਿ ਜਿੱਦਾਂ ਅਯੁੱਧਿਆ ਦੇ ਵਿੱਚ ਰਾਮ ਮੰਦਰ ਦੀ ਇਸ ਵੇਲੇ ਉਹ ਸਾਰੀ ਕੰਪਲੀਟ ਹੋ ਗਈ, ਰਾਮ ਲੱਲਾ ਵਿਰਾਜਮਾਨ, ਇਹ ਸਾਰਾ ਕੁਝ ਹੋ ਗਿਆ।
ਹੂੰ ਹੂੰ ਜੀ।
ਕਾਂਸ਼ੀ 'ਚ ਕਹਿੰਦੇ ਜੀ ਇਹ ਨੰਦੀ ਜਿਹੜੇ ਆ ਪ੍ਰਗਟ ਹੋ ਚੁੱਕੇ ਆ, ਇੱਦਾਂ ਕੁਛ ਵਰਡਿੰਗ ਸੀਗੀ, ਮਾਫ ਕਰਨਾ ਜੇ ਮੈਂ ਐਗਜ਼ੈਕਟ ਨਾ ਬੋਲ ਸਕਾਂ। ਉਸ ਤੋਂ ਬਾਅਦ ਜ਼ਿਕਰ ਆਉਂਦਾ ਹਰੀਹਰ ਮੰਦਰ ਦਾ, ਜਿਹਦੇ ਕਰਕੇ ਪਿੱਛੇ ਜੇ ਹਿੰਸਾ ਹੋਈ, ਕਈ ਜਾਨਾਂ ਚਲੇ ਗਈਆਂ, ਜਿਹਦਾ ਆਪਾਂ ਸ਼ਾਇਦ ਇੱਕ ਦਿਨ ਜ਼ਿਕਰ ਕੀਤਾ ਸੀ ਘਟਨਾ ਦਾ।
ਜੀ। ਬਿਲਕੁਲ। ਹੂੰ ਹੂੰ ਜ਼ਿਕਰ ਵੀ ਕੀਤਾ ਸੀ। ਜੀ ਜੀ।
ਉਧਰੋਂ ਫਿਰ ਪਰਵਾਨਾ ਸਾਹਿਬ ਗਰਮ ਹੋ ਗਏ। ਇਹ ਤੇ ਗਰਮ ਹੀ ਰਹਿੰਦੇ, ਤੁਹਾਨੂੰ ਪਤਾ ਹੀ ਹੈ ਜ਼ਿਆਦਾਤਰ ਪਰਵਾਨਾ ਸਾਹਿਬ।
ਹੂੰ ਹੂੰ
ਅੱਛਾ, ਪਰਵਾਨਾ ਸਾਹਿਬ ਅੱਗੇ ਜੇਲ੍ਹ ਵੀ ਗਏ, ਉਹ ਤੁਹਾਨੂੰ ਪਤਾ ਮੰਦਬੁੱਧੀ ਜਿਹਾ ਮਾਰਤਾ ਸੀਗਾ ਉੱਥੇ।
ਹੂੰ ਬਿਲਕੁਲ।
ਉਦੋਂ ਇਹਨਾਂ ਤੇ ਕੇਸ ਬਣਿਆ ਤੇ ਕੇਸ ਦੇ ਚੱਲਦਿਆਂ ਫਿਰ ਇਹਨਾਂ ਨੇ ਰੋਸ ਵੀ ਜ਼ਾਹਰ ਕੀਤਾ ਤੇ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ।
ਜੀ।
ਅੱਛਾ, ਇਹਨਾਂ ਨੇ ਅੱਗੋਂ ਹੋਰ ਗੱਲਾਂ ਸੁਣਾਈਆਂ ਕਿ ਬਾਈ ਇੰਦਰਾ ਗਾਂਧੀ ਨੂੰ ਐਂ ਕਰ ਦਿੱਤਾ, ਬੇਅੰਤ ਸਿੰਘ ਨੂੰ ਐਂ ਕਰ ਦਿੱਤਾ, ਤੈਨੂੰ ਵੀ ਟੱਕਰਾਂਗੇ ਜਿੱਥੇ ਮਰਜ਼ੀ ਭੱਜ, ਇੱਦਾਂ ਦੀਆਂ ਗੱਲਾਂ ਹੋ ਗਈਆਂ।
ਹੂੰ ਹੂੰ
ਮਤਲਬ ਕਿ ਇੱਧਰੋਂ ਵੀ ਪੂਰਾ ਗਰਮ ਮਿਜ਼ਾਜੀ ਦੇ ਨਾਲ ਜਵਾਬ ਦਿੱਤਾ ਹੁਣ ਅੱਜ ਬਗੇਸ਼ਵਰ ਧਾਮ ਵਾਲੇ ਨੇ ਇੱਕ ਨਿਹੰਗ ਸਿੰਘ ਦੇ ਨਾਲ ਵੀਡੀਓ ਬਣਾਈ ਆ,
ਜੀ। ਹੂੰ
ਸ਼ਾਇਦ ਹਰਜੀਤ ਸਿੰਘ ਨਾਮ ਦੇ ਨਿਹੰਗ ਸਿੰਘ ਨੇ ਜਿਹੜੇ ਉੱਥੇ ਗਏ ਨੇ।
ਜੀ।
ਉਹ ਕਹਿੰਦੇ ਕਿ ਬਈ ਗੌਰ ਨਾਲ ਦੇਖੋ, ਮੈਂ ਹਰੀਹਰ ਮੰਦਰ ਦਾ ਜ਼ਿਕਰ ਕੀਤਾ, ਨਾ ਕਿ ਹਰਮੰਦਰ ਸਾਹਿਬ ਦਾ,
ਹੂੰ
ਦਰਬਾਰ ਸਾਹਿਬ ਦਾ ਜ਼ਿਕਰ ਨਹੀਂ ਕੀਤਾ, ਇਹ ਗਲਤਫਹਿਮੀ ਹੋ ਗਈ ਆ।
ਜੀ। ਹੂੰ
ਤੇ ਇੱਧਰੋਂ ਜਿਹੜੇ ਹਿੰਦੂ ਜਥੇਬੰਦੀਆਂ ਦੇ ਕੁਝ ਲੀਡਰ ਉਹ ਲਾਮਬੰਦ ਹੋ ਗਏ।
ਹੂੰ
ਤੇ ਜੇ ਮਤਲਬ ਕਿ ਉਸ ਸਪੀਚ ਨੂੰ ਧਿਆਨ ਨਾਲ ਸੁਣ ਲਓਗੇ ਤਾਂ ਮੇਰੇ ਖਿਆਲ ਦੇ ਨਾਲ ਫੇਰ ਦੁਬਾਰਾ ਤੋਂ ਸੁਣ ਲਓਗੇ ਠੰਡੇ ਮਤੇ ਤੇ ਠੀਕ ਹੈ ਯਾਰ।
ਜੀ।
ਇਹ ਅੱਗੇ ਇਸ ਦੇਸ਼ ਦੇ ਵਿੱਚ ਤੁਸੀਂ ਦੇਖ ਲਓ ਕਿ ਕੈਸਾ ਬਿਰਤਾਂਤ ਸਿਰਜਿਆ ਗਿਆ ਜਿਸ ਦੇ ਅਮਲ ਦੇ ਵਜੋਂ
ਹੂੰ
ਦੋ ਭਾਈਚਾਰੇ ਬਿਲਕੁਲ ਆਮੋ ਸਾਹਮਣੇ। ਤੇ ਦੂਜੀ ਗੱਲ ਇਹ ਆ ਕਿ ਇਹ ਜਿਹੜਾ Dhirendra Shastri ਆ, ਜਾਂ ਇਹੋ ਜਿਹੇ ਸਮਰਥਨ ਦੇਣ ਵਾਲੇ ਆ। ਇੱਕ ਦਿਨ ਸ਼ਨੀਵਾਰ ਦੇ ਲਾਈਵ 'ਚ ਕਾਫੀ ਡਿਬੇਟ ਵੀ ਹੋਇਆ ਇਹਨਾਂ ਚੀਜ਼ਾਂ ਨੂੰ ਲੈ ਕੇ ਸਾਡਾ ਕੁਝ ਸੱਜਣਾ ਦੇ ਨਾਲ ਜਿਹੜੇ ਆਡੀਅੰਸ 'ਚੋਂ ਸੀਗੇ।
ਜੀ ਜੀ।
ਤਾਂ ਬਈ ਸਾਡੇ ਇੱਥੇ ਉਹ ਜਿਹੜਾ ਹੈਗਾ ਨਾ ਪੂਜਾ ਸਥਾਨਾਂ ਸੰਬੰਧੀ ਇੱਕ ਐਕਟ ਹੈ,
ਹੂੰ।
ਐਕਟ 47 ਯਾਨੀ 1947, ਉਹਦੇ 'ਚ ਪੈਮਾਨਾ ਮੰਨਿਆ ਗਿਆ ਕਿ ਹੁਣ ਕਿਉਂਕਿ ਜਿਹੜਾ ਅਯੁੱਧਿਆ ਵਾਲਾ ਮਸਲਾ ਸੀ ਇਹਨੂੰ ਥੋੜਾ ਵੱਖ ਕਰ ਦਿਓ, ਕਿਉਂਕਿ ਇਹ 19ਵੀਂ ਸਦੀ 'ਚ ਹੀ ਸ਼ਾਇਦ ਸਟਾਰਟ ਹੋ ਗਿਆ ਸੀਗਾ ਮੁਕੱਦਮਾ, ਤਾਂ ਮਤਲਬ ਕਿ ਇਹ ਬਹੁਤ ਪਹਿਲਾਂ ਤੋਂ ਚੱਲਦਾ ਆ ਰਿਹਾ ਸੀਗਾ।
ਜੀ। ਹੂੰ। ਜੀ।
ਪਰ ਉਹ ਐਕਟ ਜਿਹੜਾ ਉਹ ਕਹਿੰਦਾ ਹੈ ਕਿ ਫਿਰ ਜਿਵੇਂ ਦੀ ਪੂਜਾ ਹੋ ਰਹੀ ਹੈ ਜਿਸ ਧਾਰਮਿਕ ਸਥਾਨ ਤੇ, ਉਸ ਨੂੰ ਬਦਲਿਆ ਨਹੀਂ ਜਾਏਗਾ।
ਜੀ।
ਪਰ ਇਹ ਹੈ ਕਿ ਤੁਹਾਨੂੰ ਪਤਾ ਵੀ ਦੁਸ਼ਮਣ ਦਾ, ਤੇ ਮੈਂ ਤੇ ਕਹਿੰਦਾ ਕਿ ਜਿਸ ਜੱਜ ਨੇ ਉਹ ਆਰਡਰ ਦਿੱਤੇ ਸੰਭਲ ਦੇ ਵਿੱਚ, ਮੈਨੂੰ ਤੇ ਇਹ ਲੱਗਦਾ ਕਿ ਸੁਪਰੀਮ ਕੋਰਟ ਨੂੰ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਸੀ, ਹਾਈ ਕੋਰਟ ਨੂੰ ਕਾਰਵਾਈ ਕਰਨੀ ਚਾਹੀਦੀ ਸੀ।
ਇਹ ਤਾਂ ਆਪਾਂ ਪਿਛਲੇ ਟਾਈਮ 'ਚ ਵੇਖ ਰਹੇ ਹਾਂ ਮਸਜਿਦਾਂ ਨੂੰ ਲੈ ਕੇ। ਹੂੰ। ਜੀ ਜੀ। ਕਾਰਵਾਈ ਕਰਨੀ ਬਿਲਕੁਲ। ਹੂੰ ਹੂੰ ਹੂੰ।
ਜੇ ਵਰਸ਼ਿਪ ਐਕਟ ਹੀ ਨਹੀਂ ਤੈਨੂੰ ਪਤਾ ਤੇ ਫਿਰ ਤੇ ਬੜੀ ਮਾੜੀ ਗੱਲ ਹੈ, ਤੇ ਜੇ ਤੈਨੂੰ ਪਤਾ ਹੈ ਉਸ ਤੋਂ ਬਾਅਦ ਵੀ ਤੂੰ ਇਹ ਕਰ ਰਿਹਾ ਤਾਂ ਉਸ ਤੋਂ ਵੀ ਮਾੜੀ ਹੈ।
ਜੀ। ਉਸ ਤੋਂ ਵੀ ਮਾੜੀ ਹੈ ਫਿਰ ਤਾਂ, ਉਦੋਂ ਵੀ ਜ਼ਿਆਦਾ ਮਾੜੀ ਬਿਲਕੁਲ, ਫਿਰ ਤਾਂ ਜਾਣਬੁੱਝ ਕੇ ਇੱਕ ਤਰ੍ਹਾਂ ਨਾਲ ਭੜਕਾਉਣ ਵਾਲਾ ਕੰਮ ਹੋ ਗਿਆ।
ਤਾਂ ਮਤਲਬ ਇਹ ਹੈ ਕਿ ਉੱਥੇ ਉੱਤੇ ਇਹ ਕੁਛ ਚੱਲਣ ਡਿਆ, ਆਪਣਾ ਪੰਜਾਬ ਹੈ ਯਾਰ, ਇਹ ਤੇ ਇੱਕ ਖਾਸਾ ਰੱਖਦਾ ਕਿ ਸਾਡੇ ਇੱਥੇ ਇਸ ਤਰ੍ਹਾਂ ਦੇ ਵਰਤਾਂਤ ਜਿਹੜੇ ਆ ਉਹ ਨਹੀਂ ਅਸਰਕਾਰਕ ਹੁੰਦੇ।
ਜੀ ਜੀ। ਹੂੰ।
ਤਾਂ ਤੁਸੀਂ ਗਲਤ ਫਹਿਮੀਆਂ 'ਚ ਇੱਦਾਂ ਯਾਰ ਇੱਕ ਦੂਜੇ ਨੂੰ ਲੱਗ ਜਾਂਦੇ। ਮੇਰੇ ਖਿਆਲ ਦੇ ਨਾਲ ਆਪਾਂ ਤੇ ਦਰਖਾਸਤ ਹੀ ਕਰ ਸਕਦੇ ਹਾਂ ਕਿ ਬਾਈ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਨੇ ਸੋਚ ਸਮਝ ਕੇ ਬੋਲਣੀਆਂ ਚਾਹੀਦੀਆਂ, ਕਰਨੀਆਂ ਚਾਹੀਦੀਆਂ।
ਬਿਲਕੁਲ। ਹੂੰ ਹੂੰ।
ਸੋ ਇਹ ਕਹਾਣੀ ਕੁਝ ਇਸ ਤਰ੍ਹਾਂ ਦੀ ਹੈ ਕਿ ਉਧਰੋਂ ਵੀ ਲਾਮਬੰਦੀ ਹੈ, ਉਧਰੋਂ ਵੀ ਸਫਾਈ ਆ, ਉਧਰੋਂ ਵੀ ਲਲਕਾਰੇ ਆ, ਇਹ ਸਭ ਕੁਝ ਇਸ ਤਰ੍ਹਾਂ ਚੱਲਿਆ ਜੀ।
ਜੀ। ਹੂੰ। ਕੁੱਲ ਮਿਲਾ ਕੇ ਜਿਹੜਾ ਹੈ ਮਿੰਟੂ ਜੀ, ਮਾਹੌਲ ਨੂੰ ਖਰਾਬ ਹੀ ਕਰਿਆ ਜਾ ਰਿਹਾ ਹੈ ਹਨਾ, ਕੋਈ ਵੀ ਸਾਹਮਣੇ ਆ ਕੇ ਇੱਦਾਂ ਨਹੀਂ ਹੈ ਵੀ ਉਸ ਸਮਝਾਉਣ ਵਾਲਾ ਕੋਈ ਨਹੀਂ ਲੱਭ ਰਿਹਾ ਨਾ।
ਨਹੀਂ, ਮੈਂ ਤੇ ਕਹਿੰਦਾ ਜੀ ਕਿ
ਇੱਧਰੋਂ ਕੋਈ ਵੀਡੀਓ ਆ ਜਾਂਦੀ ਹੈ, ਫਿਰ ਉਹਦਾ ਪ੍ਰਤੀਕਰਮ ਆ ਜਾਂਦਾ, ਫਿਰ ਉਹਦਾ ਪ੍ਰਤੀਕਰਮ ਆ ਜਾਂਦਾ, ਉਹਦੇ ਨਾਲ ਗਰਮਾਉਣ ਵਾਲਾ ਮਾਹੌਲ ਹੀ ਬਣਦਾ।
ਨਹੀਂ, ਬਿਲਕੁਲ। ਫਿਰ ਹੁੰਦਾ ਕੀ ਹੈ ਕਿ ਕਈ ਵਾਰ ਤੁਹਾਡੀ ਜਿਹੜੀ ਹਾਰਮੋਨੀ ਹੈ ਉਹ ਦਾਅ 'ਤੇ ਲੱਗ ਜਾਂਦੀ ਹੈ, ਭਾਈਚਾਰਕ ਸਾਂਝ ਦਾਅ 'ਤੇ ਲੱਗ ਜਾਂਦੀ ਹੈ, ਤੇ ਪੰਜਾਬ ਨੂੰ ਤੇ ਅੱਗੇ ਬਹੁਤ ਟਾਰਗੇਟ ਕੀਤਾ ਜਾਂਦਾ।
ਹੂੰ। ਹੂੰ। ਜੀ ਜੀ ਬਿਲਕੁਲ।